ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤਪਾਲ ਵੀਰ ਕੋਲ ਆਪਾਂ ਪਹੁੰਚੇ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਕਰਦੇ ਹਾਂ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਭਾਜੀ, ਗੁਰੂ ਰਾਮਦਾਸ ਦੀ ਕਿਰਪਾ, ਬਾਬੇ ਪਾਲਾ ਸੋਹਣੀ ਪੂਰੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ।
ਠੀਕ ਹੈ।
ਖਿਲਚੀਆਂ ਤੋਂ 2 ਕਿਲੋਮੀਟਰ ਦੂਰ ਜੇ ਪਿੰਡ ਆਪਣਾ, ਰਈਆ 4, ਬਿਆਸ 7 ਤੇ ਮੇਨ ਰੋਡ ਤੋਂ 1 ਕਿਲੋਮੀਟਰ ਤੇ ਬਟਾਰੀ 2 ਨੰਬਰ ਗਲੀ ਜੀ ਆਪਣੀ ਠੇਕੇ ਲਾਗੋਂ।
ਅੱਛਾ।
ਹਾਂਜੀ, ਕਈ ਵੀਰ ਭਰਾ ਨੂੰ ਵੀ ਹੈਗਾ, ਠੇਕੇ ਲਾਗੇ 2 ਨੰਬਰ ਗਲੀ ਜੇ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਜੀ ਆਪਣਾ 8427418615 ਤੇ WhatsApp ਚੱਲਦਾ ਜੀ।
ਠੀਕ ਹੈ। ਤੇ ਅੱਜ ਫੇਰ ਫੁਲਕਾਰੀਆਂ ਪਾਤੀਆਂ ਜੀ।
ਹਾਂਜੀ। ਇਹ ਵੀਰ ਜੀ ਸ਼ੌਂਕ ਆ ਮਨ ਦਾ, ਫੋਨ ਫੁਲਕਾਰੀਆਂ ਵਾਲੀਆਂ ਵੜੀਆਂ ਨੇ, ਮੈਂ ਕਿਹਾ ਪਾ ਲਈਏ। ਜਰਸੀ ਪੁੱਟ ਕੇ ਲਿਆਂਦੀ, ਬਾਜ਼ ਵਰਗੀ ਜਰਸੀ ਪੰਜਾਬ ਦੀ, ਦੋਂਦੀ ਆ।
ਅੱਛਾ।
ਹਾਂਜੀ।
ਲਿਆ ਖੋਲੋ ਹਾਂ ਫਿਰ ਤੋਰੀਏ। ਸੂਈ ਜੇ?
ਸੂਈ ਵੀਰ ਜੀ।
ਕਿੰਨਾ ਕੁ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ 15 ਦਿਨ ਹੋ ਗਏ ਵੀ ਭਾਜੀ।
ਤੇ ਦੰਦ ਚੈੱਕ ਕੀਤੇ ਤੁਸੀਂ ਇਹਦੇ ਆਪ?
ਵੀਰ ਜੀ ਵਿਖਾਉਣੇ ਆ, ਇਹ ਨਾ ਕੋਈ ਵੀਰ ਇਧਰ ਦੇਖੋ ਫਿਰ ਥਣ।
ਅੱਛਾ।
ਏਦਾਂ ਹੀ ਬਹਿ ਜਾਣਾ। ਏਦਾਂ ਹੀ।
ਠੀਕ ਹੈ। ਠੀਕ ਹੈ।
ਇਹ ਨਾ ਕੋਈ ਵੀਰ ਭਰਾ ਕਵੇ ਅੰਮ੍ਰਿਤ ਉਦਾਂ ਕਹਿੰਦਾ ਵਾ।
ਅੱਛਾ।
ਦੋਂਦੀ ਹੋਵੇ ਕੋਈ ਵੱਛੀ ਲੈ ਜਾਵੇ, ਨਹੀਂ ਤੇ ਰਹਿਣ ਦੇਵੇ। ਲੋ ਪੁੱਤ ਓਏ।
ਹਾਂ, ਦੇਖ ਸਕਦੇ ਜੇ।
ਆਹ ਵੇਖ ਲਓ ਜੀ।
ਦੋ ਦੰਦ ਆ ਜਿਹੜੀ, ਪਿਓਰ ਦੋ ਦੰਦ। ਲੈ ਜਾਓ ਜੀ। ਬੱਚਾ ਕਿਹੜਾ ਜੇ ਇਹਦਾ? ਆਹ ਵਾਲਾ?
ਵੀਰ ਜੀ ਵੱਛਾ ਹਰਪ੍ਰੀਤ ਭਾਜੀ।
ਆਹ ਬੱਚਾ ਜਿਹੜਾ ਇਹਦਾ। ਬਾਕੀ ਪਹਿਲਾ ਹੀ ਸੂਆ ਵਾ ਇਹਦਾ। ਤੇ ਆਹ ਦੇਖ ਸਕਦੇ ਜੀ।
ਠੰਡੀ ਫਿਰ ਹਰਪ੍ਰੀਤ ਭਾਜੀ, ਉਦਾਂ ਮਾੜੀ ਮੋਟੀ ਝੱਬੂ ਦੜਕ ਕਰੂਗੀ।
ਠੀਕ ਹੈ।
ਝਾਂਜਰਾਂ ਤੋਂ ਕਰੂਗੀ। ਆ ਵੇਖ ਲਓ।
ਦੇਖ ਸਕਦੇ, ਥਣ ਵੀ ਇਹਦੇ ਦੇਖ ਸਕਦੇ ਜੇ ਲਾਗੇ ਦਾ। ਲੈ ਜਾਓ ਵੀਰ ਜੀ ਫਿਰ, ਲੈ ਆਓ। ਆ ਜਾਓ ਵੀਰ ਜੀ।
ਵੇਖ ਲਓ ਵੀਰ ਜੀ, ਪਿਓਰ ਪੰਜਾਬ ਵਾਲੀ ਜਰਸੀ ਆ।
ਹਾਂਜੀ।
ਉਹ ਨਾ ਇੱਕ ਡਰਦੀ ਆ ਵੀਰ ਜੀ, ਨਾ ਪਾਇਓ, ਰਹਿਣ ਦਿਓ, ਉਦਾਂ ਹੀ ਬਣਾ ਲਓ। ਟੋਟੀ ਫੜਾ ਯਾਰ ਮੈਨੂੰ, ਕੁੜੀ ਕੇ ਥੋੜਾ ਨਾ ਪਾਓ ਵਿੱਚ। ਉਹਦਾ ਥੋੜਾ ਮੂੰਹ ਡਰਾਈ।
ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੁਸੀਂ ਦੱਸ ਦਿਓ ਵੀ ਭਾਜੀ ਤੁਸੀਂ।
ਜਾਇਜ਼ ਹੀ ਕਰੀਏ ਫਿਰ।
ਮੈਂ ਨਾ 50 ਹੀ ਕਰ ਮੈਂ ਤਾਂ ਨਾ 50 ਹੀ ਕਰ ਲਈਏ।
ਨਵਾਂ ਸਾਲ ਆਉਣ ਡਿਆ ਹੁਣ। ਨਹੀਂ, ਦੁੱਧ ਕਿੰਨਾ ਇਹ ਤੇ ਦੱਸੀਏ ਆਪਾਂ।
ਦੁੱਧ ਹਰਪ੍ਰੀਤ ਭਾਜੀ 12 ਲੀਟਰ ਤਿਆਰ ਆ।
ਤਿਆਰ 12 ਲੀਟਰ?
ਸਾਡੇ ਘਰ ਕੋਈ ਵੀਰ ਭਰਾ ਦੋ ਟਾਈਮ ਚੋ ਕੇ ਲੈ, ਤਿੰਨ ਟਾਈਮ ਲੈ ਜੇ।
ਅੱਛਾ।
ਆਨਲਾਈਨ ਮੰਗਾਓ, ਸਾਡੀ ਦੋ ਟਾਈਮਾਂ ਦੀ ਗਾਰੰਟੀ, ਇੱਥੇ ਚੋ ਕੇ ਲੈ ਜਾਊਗਾ, ਗਾੜੀ ਅਗਲੇ ਦੀ ਗਾਰੰਟੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਰੱਖੀਏ ਇਹਦਾ ਮੁੱਲ ਫਿਰ?
ਮੁੱਲ ਤੁਸੀਂ ਦੱਸ ਦਿਓ ਹਰਪ੍ਰੀਤ ਭਾਜੀ।
ਦੱਸੀਏ ਜਾਇਜ਼ ਜਿਹਾ ਬਿਲਕੁਲ ਹੀ, ਜਿੰਨੇ ਦੀ।
ਥੋੜਾ ਜਿਹਾ ਕਰ ਦੇ।
ਜੈਸ ਨੂੰ।
45,000 ਚ ਮਾਣ ਤਾਣ ਹੋ ਜੂ।
ਕਿੰਨਾ?
ਦੋ ਛੱਡ ਦਿਆਂਗੇ।
ਭਾਈ, 1000 ਹੋਰ ਛੱਡ ਦਾਂਗੇ।
ਅੱਛਾ।
1000 ਹੋਰ ਛੱਡ ਦਾਂਗੇ।
42,000 ਦੀ।
42,000 ਦੀ।
42,000 ਦੀ, ਮਾਣ ਤਾਣ ਹੋਰ ਖੁੱਲ੍ਹਾ ਹੋਊਗਾ, ਉਹ ਵੀਰ ਭਰਾ ਫੋਨ ਲਾਵੇ।
ਫੋਨ ਲਾਵੇ, ਕੋਈ ਪਤਾ ਹੀ ਨਹੀਂ ਕਿੱਥੇ ਕਰ ਦੇਣੀ ਆ।
ਵੇਖੋ ਹਰਪ੍ਰੀਤ ਭਾਜੀ, ਇਹ ਚੀਜ਼ਾਂ ਤੁਹਾਨੂੰ ਪਤਾ ਬਟਾਰੀ ਮਿਲਦੀਆਂ।
ਠੀਕ ਆ। ਆਹ ਦੇਖ ਸਕਦੇ ਜੇ।
ਕੋਈ ਰੱਸੀ ਦੀ ਲੋੜ ਨਹੀਂ, ਕੋਈ ਬੱਚੇ ਦੀ ਨਹੀਂ।
ਠੀਕ ਹੈ ਜੀ।
ਏਦਾਂ ਮੈਦਾਨ 'ਚ ਹੀ ਆਖੋ ਛੱਡ ਕੇ ਮਾਰ ਦੂੰ ਧਾਰਾਂ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇਹਦੇ ਬਾਰੇ ਦੱਸੀ ਜਿਹੜੀ ਦੂਸਰੇ ਨੰਬਰ ਤੇ ਆ। ਇਹਦਾ ਵੀ ਥਣ ਹਵਾਨਾ ਥੱਲਿਓਂ ਦੇਖ ਸਕਦੇ ਜੀ ਇੱਕ ਵਾਰੀ। ਮਿਲਕ ਮੇਨ ਵੀ ਦੇਖ ਸਕਦੇ, ਚੰਗੀ ਲੱਗੀ ਆ। ਕੱਦ ਕਾਠ ਵੀ ਜਿਹੜਾ ਇਹਦਾ ਚੰਗਾ। ਇਹਦਾ ਕਿੰਨਵਾਂ ਸੂਆ ਜੀ ਵੀਰ ਜੀ?
ਇਹ ਵੀਰ ਜੀ ਦੂਜਾ ਸੂਆ ਸੂਈ ਆ।
ਕਿੰਨਾ ਚਿਰ ਹੋਇਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਅੱਠਵਾਂ ਦਿਨ ਆ। ਆਪਾਂ ਹਰਪ੍ਰੀਤ ਭਾਜੀ ਪਹਿਲਾਂ ਗੱਲ ਦੱਸ ਕੇ ਦੇਣੀ ਆ, ਕੋਈ ਵੀਰ ਭਰਾ ਮੁੜ ਕੇ ਉਲਾਂਭਾ ਨਹੀਂ ਲੈਣਾ। ਆਹ ਜਿਹੜਾ ਮਗਰਲਾ ਥਣ ਆ ਨਾ ਗਾਂ ਦਾ ਭਾਜੀ, ਗਿਣਤੀ ਦਾ 10 ਧਾਰਾਂ ਦਾ ਫਰਕ ਹੋਊਗਾ।
ਹਾਂਜੀ। ਅੱਛਾ।
ਆਹ ਜਿਹੜਾ ਹਰਪ੍ਰੀਤ ਵੱਡੇ ਭਾਜੀ।
ਠੀਕ ਹੈ ਇਹ 'ਚ 10 ਧਾਰਾਂ ਦਾ ਫਰਕ ਹੈ।
ਆਹ ਜਿਹੜਾ। 10 ਧਾਰਾਂ ਦਾ ਫਰਕ ਹੋਊਗਾ, ਕੋਈ ਲੀਟਰ ਨਾਲ ਵੀਰ ਭਰਾ ਚੋ ਕੇ ਲੈ ਜੇ।
ਠੀਕ ਹੈ ਜੀ।
ਹਾਂਜੀ, ਵੇਖ ਸਕਦੇ ਜੀ।
ਠੀਕ ਹੈ, ਲਿਆ। ਹਾਂ। ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਮੌਕੇ ਤੇ?
ਦੁੱਧ ਹਰਪ੍ਰੀਤ ਭਾਜੀ ਵੱਛੀ ਕੋਲ 15 ਕਿਲੋ ਤਿਆਰ ਆ ਮੌਕੇ ਤੇ।
ਅੱਛਾ।
ਹਾਂਜੀ।
ਤੇ ਕਿੰਨੇ ਦਿਨ ਹੋਏ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਅੱਠਵਾਂ ਦਿਨ ਆ, ਵੱਛੀ 20 ਤੋਂ ਬਾਹਰ ਜਾਊਗੀ, 20 ਪਲੱਸ ਤੋਂ।
ਲਿਆ ਫਿਰ ਖੋਲੋ, ਤੋਰ ਦਈਏ।
ਹਾਂਜੀ।
ਇਹਦੇ ਮਗਰਲੇ ਥਣ 'ਚ ਧਾਰਾਂ ਘੱਟ ਆ। ਆਹ ਬੱਚਾ ਜੇ ਇਹਦਾ?
ਹਾਂਜੀ ਵੀਰ ਜੀ, ਡੱਬਾ ਬੱਚਾ।
ਲਿਆ ਫਿਰ।
ਆ ਜੇ ਵੀ ਹਰਪ੍ਰੀਤ ਭਾਜੀ, ਇਹ ਨਾ ਕੋਈ ਵੀਰ ਭਰਾ ਕਵੇ, ਜਿਹੜੀ ਸੱਚਾਈ ਦੱਸ ਕੇ ਦੇਣੀ।
ਠੀਕ ਹੈ ਜੀ।
ਫੇਰ ਇੱਧਰ ਵੇਖੋ, ਸੀਲੀਆਂ ਠੰਡੀਆਂ ਐਦਾਂ ਹੀ। ਆਖੋ ਮੈਂ ਇੱਥੇ ਧਾਰਾਂ ਮਾਰ ਦਿੰਦਾ ਵਾਂ, ਇਹ ਨਾ ਕੋਈ ਭੈਣ ਭਰਾ ਕਵੇ।
ਅੱਛਾ।
ਇੱਕ ਦੀ ਮੋਟਰ ਵਰਗੂ ਵੱਛੀ ਆਊਗੀ।
ਠੀਕ ਹੈ ਜੀ। ਠੀਕ ਹੈ।
ਵੇਖ ਲਓ ਜੀ। ਚਲੋ। ਭੂਰ ਛੱਟਾ ਹੋਵੇ ਕੋਈ ਥਣ, ਜਿਹੜੀ ਗੱਲ ਆਪਾਂ ਪਹਿਲਾਂ ਦੱਸ ਕੇ ਦਿੱਤੀ, ਕੋਈ ਲੀਟਰ ਨਾਲ ਵੀਰ ਭਰਾ ਚੋ ਕੇ ਲੈ ਜੇ।
ਠੀਕ ਹੈ ਜੀ।
ਫੇਰ ਵੇਖੋ ਹਰਪ੍ਰੀਤ ਭਾਜੀ ਨਾੜਾਂ ਕੱਢੀਆਂ ਇਹਦੀਆਂ ਮਿਲਕ।
ਲੈ ਜੀ, ਤੋਰ ਦੋ ਫਿਰ ਇੱਕ ਵਾਰ। ਉਸ ਤਰ੍ਹਾਂ ਵੀ ਜਿਹੜਾ ਕੱਦ ਕਾਠ ਵੀ ਜਿਹੜਾ ਇਹਦਾ ਚੰਗਾ ਹੈ ਤੇ ਥੱਲਿਓਂ ਵੀ ਚੰਗੀ ਤਿਆਰ ਹੋਈ ਹੈ।
ਇਹ ਨਹੀਂ ਵੀ ਹਰਪ੍ਰੀਤ ਭਾਜੀ ਅੰਦਰ ਮਾਰਨ ਦਿੱਤੀਆਂ, ਬਾਜ਼ਾਰ 'ਚ ਨਹੀਂ।
ਠੀਕ ਹੈ।
ਖੁੱਲੇ ਮੈਦਾਨ 'ਚ।
ਹਾਂ, ਦੇਖ ਸਕਦੇ ਜੀ ਇਸ ਤਰ੍ਹਾਂ।
ਹੋ ਜਾਣਗੇ ਮੈਟਾਂ 'ਚ ਥੱਲੇ।
ਠੀਕ ਹੈ ਜੀ।
ਵੇਖ ਲਓ।
ਚਲੋ ਲੈ ਆਓ ਵੀਰ ਜੀ ਫਿਰ। ਕਿੰਨਾ ਵੀਰ ਜੀ ਮੌਕੇ ਤੇ ਤਿਆਰ ਦੱਸਿਆ ਜੀ ਇਹਦੇ ਕੋਲ?
ਦੁੱਧ ਵੀਰ ਜੀ 15 ਕਿਲੋ, 14 ਦੀ ਗਰੰਟੀ ਆ ਇਹਦੇ।
14-15 ਲੀਟਰ ਜਿਹੜਾ ਕਹਿੰਦੇ ਕਿ ਤਿਆਰ ਆ ਮੌਕੇ ਤੇ। ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਕਿ ਆਪਣੀ ਇੱਥੇ ਆ ਕੇ ਤਸੱਲੀ ਕਰਕੇ, ਚਵਾਈ ਕਰਕੇ, ਆਪਣੀ ਸਮਝ ਨਾਲ, ਆਪਣੀ ਜ਼ਿੰਮੇਵਾਰੀ ਤੇ ਵੇਖ ਚਾਖ ਕੇ ਪਸ਼ੂ ਖੜੋ ਜੀ। ਬਾਕੀ ਆਹ ਚੰਗੀ ਤਰ੍ਹਾਂ ਉੱਤੋਂ ਵੀ ਦੇਖ ਸਕਦੇ ਜੀ।
ਉਹ ਫੁਲਕਾਰੀ ਡਿੱਗ ਪਈ ਜੇ।
ਫੁਲਕਾਰੀ ਜਿਹੜੀ ਰਾਹ 'ਚ ਡਿੱਗ ਪਈ ਜੇ ਆ। ਤੇ ਮੁੱਲ ਵੀਰ ਜੀ ਇਹਦਾ ਕੀ ਰੱਖੀਏ ਫਿਰ ਆਪਾਂ?
ਮੁੱਲ ਤੇ ਵੀਰ ਜੀ ਵੇਖੋ, ਜਿਹੜੇ ਧਾਰਾਂ ਨਾ 10 ਘੱਟ ਹੁੰਦੀਆਂ।
ਹਾਂਜੀ।
ਠੀਕ ਆ।
ਹਾਂਜੀ।
ਫੇਰ ਤੇ ਵੱਛੀ ਦਾ ਮੁੱਲ 60 62 ਵੀ ਕਰਦੇ।
ਅੱਛਾ।
ਅੱਜ 50 ਚੋਂ ਮਾਣ ਤਾਣ ਕਰ ਦਾਂਗੇ, ਜਿੰਨਾ ਕਹੋਗੇ ਖੁੱਲ੍ਹਾ ਹੀ।
ਕਿੰਨਾ?
ਤੁਸੀਂ ਕਰੋ ਵੱਡੇ ਭਾਜੀ।
5000 ਕਰ ਦਈਏ?
ਪੰਜ ਕਰ ਦਿੰਦੇ ਹਰਪ੍ਰੀਤ ਭਾਜੀ।
ਭਾਈ, 1000 ਹੋਰ ਛੱਡ ਦਾਂਗੇ ਆਪਾਂ।
ਅੱਛਾ।
ਹਾਂਜੀ, ਹਾਂ ਨਾ 43 ਦੀ।
43,000 ਦੀ।
43,000 ਦੀ ਵੱਛੀ ਦੇ ਦਾਂਗੇ, ਜਿਹੜਾ ਵੀਰ ਭਰਾ ਲੈ ਜਾਊਗਾ, ਦੁੱਧ 20 ਤੋਂ ਬਾਹਰ ਚੋਊਗਾ ਵੈੜੀ ਕੋ।
ਫੋਨ ਇੱਕ ਵਾਰੀ ਲਾਵੇ, ਕੋਈ ਪਤਾ ਨਹੀਂ
ਵੀਰ ਭਰਾ ਕੋਈ ਮੋੜਨਾ ਨਹੀਂ ਆਪਾਂ ਬਟਾਰੀਓਂ ਕਿਸੇ ਨੂੰ ਖਾਲੀ।
ਪਤਾ ਨਹੀਂ ਕਿੱਥੇ ਦੇ ਦੇਣੀਆਂ।
ਪਤਾ ਨਹੀਂ ਕਿੱਥੇ ਹੋ ਜਾਣੀਆਂ ਵਾ।
ਖੁੱਲੇ ਮਾਣ ਤਾਣ ਚੱਲਣੇ।
ਖੁੱਲੇ ਹਰਪ੍ਰੀਤ ਭਾਜੀ, ਖੁੱਲੇ ਮੌਕੇ ਤੇ ਮਾਣ ਤਾਣ ਹੋਣਗੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆ ਤੀਸਰੇ ਨੰਬਰ ਤੇ ਆ?
ਇਹ ਵੀਰ ਜੀ ਗੱਭਣ ਵੱਛੀ।
ਇਹ ਗੱਭਣ ਆ।
ਹਾਂਜੀ ਹਰਪ੍ਰੀਤ ਭਾਜੀ।
ਕਿੰਨਾ ਟਾਈਮ ਖੜਦੀ ਜੇ?
ਇਹ 10 ਦਿਨ ਦੀ ਕੱਚੀ ਹਰਪ੍ਰੀਤ ਭਾਜੀ।
ਇਹ 10 ਦਿਨ ਖੜਦੀ ਆ।
ਇੱਧਰ ਵੇਖੋ, ਹਜੇ ਕਿੱਥੇ ਵੈੜੀ ਨੇ ਲੇਵਾ ਲਾਉਣਾ।
ਠੀਕ ਹੈ ਜੀ।
ਹਾਂਜੀ।
ਤੇ ਇਹ ਕਿੰਨਾ ਦੁੱਧ ਚਵਾ ਜੂਗੀ?
ਇਹ ਵੀਰ ਜੀ ਘਰ ਵਾਲਿਆਂ ਨੇ ਪਿਛਲੇ ਸੂਏ 15 ਪਲੱਸ ਚੋਇਆ ਵਾ। ਅੱਛਾ। ਐਤਕਾਂ 17-18 ਕਿਲੋ ਕੱਢੂਗੀ।
ਲਿਆ ਖੋਲੋ ਫਿਰ, ਤੋਰ ਦਈਏ।
ਹਾਂਜੀ।
ਥਣ ਦੇਖ ਸਕਦੇ ਜੇ ਲੱਗੇ ਤਾਂ ਇੱਕ।
ਕਾਹਲੀਆਂ ਪਈਆਂ ਭਾਜੀ ਬਾਹਰ ਨੂੰ।
ਮੈਨੂੰ ਵੀ ਲਾਇਆ ਹੌਲੀ ਹੌਲੀ।
ਵੱਡੀ ਵੱਛੀ ਆ ਭਾਜੀ, ਇੱਧਰ ਵੇਖੋ ਫਿਰ, ਇਹ ਬਟਾਰੀ 'ਚ ਹੀ ਸੌਦੇ ਮਿਲਦੇ ਆ।
ਠੀਕ ਹੈ ਜੀ।
ਆ ਵੇਖ ਲਓ, ਕੋਈ ਗੱਭਣ ਗਾਂ ਨਹੀਂ ਤਾਂ ਬਹਿਣ ਦਿੰਦੀ।
ਚਲੋ ਲੈ ਜਾਓ ਫਿਰ ਇੱਕ ਵਾਰੀ। ਤੇ ਇਹਦਾ ਵੀਰ ਜੀ ਕੀ ਫਿਰ ਮੁੱਲ ਅੱਜ?
ਇਹਦਾ ਵੀਰ ਜੀ 45 ਕਰ ਲਈਏ, 47 ਕਰ ਲਈਏ।
ਅੱਛਾ।
ਹਾਂ ਨਾ 42 ਦੀ ਦੇ ਦਾਂਗੇ।
42,000 ਦੀ।
ਭਾਈ, 1000 ਹੋਰ ਘੱਟ ਕਰ ਦਾਂਗੇ।
ਅੱਛਾ।
ਹਾਂਜੀ।
ਭਾਈ ਹੋਣਾਂ ਨੇ 1000 ਪੱਕਾ ਹੀ ਰੱਖਿਆ ਜ਼ਿਆਦਾ।
ਪੱਕਾ, ਵੀਰ ਭਰਾ ਨੂੰ ਮੋੜਨਾ ਨਹੀਂ ਆਪਾਂ ਕਿਸੇ ਨੂੰ।
ਜਿੰਨੇ ਮਰਜ਼ੀ ਕਹਿ ਦਈਏ, 1000 ਡਾਉਣਾ ਹੀ ਡਾਉਣਾ ਵਾ।
ਵੀਰ ਜੀ, ਕੋਈ ਵੀਰ ਭਰਾ ਲੈ ਜਾਊਗਾ ਵੈੜੀਆਂ, ਯਾਦ ਕਰੂਗਾ।
ਠੀਕ ਆ।
ਹਾਂਜੀ।
ਮਾਣ ਤਾਣ ਵਿੱਚੋਂ ਖੁੱਲੇ ਫੁੱਲ।
ਖੁੱਲਾ ਕਰਨਾ ਵੀਰ ਜੀ, ਸਹੁੰ ਥੋੜਾ ਕਿਤੇ ਖਾ ਲਈ, ਪੱਕੀ ਮੋਹਰ ਲੱਗ ਗਈ ਆ।
ਪੂਰੇ ਫੁੱਲ ਮਾਣ ਤਾਣ।
ਫੁੱਲ ਤਾਂ ਮਾਣ ਤਾਣ ਕਰਨੇ ਆ, ਥੋੜੀ ਕਮਾਈ ਕਰਨੀ ਹਜ਼ਾਰ ਹਜ਼ਾਰ ਹੀ ਇਹਨਾਂ ਚੋਂ। ਅੱਛਾ। ਹਾਂਜੀ, ਮਹਾਰਾਜ ਦੇਈ ਜਾਂਦਾ, ਆਪਾਂ ਲਈ ਆਉਂਦੇ ਆ।
ਤੇ ਇਹਦੇ ਬਾਰੇ ਦੱਸੀਏ ਫਿਰ।
ਇਹ ਵੀਰ ਜੀ ਦੂਜਾ ਸੂਆ ਵਾ।
ਅੱਛਾ।
ਹਾਂਜੀ, 8 ਲੀਟਰ ਦੁੱਧ ਮੌਕੇ ਤੇ ਤਿਆਰ ਹੋਊਗਾ ਹਰਪ੍ਰੀਤ ਭਾਜੀ।
ਅੱਛਾ।
ਹਾਂਜੀ।
ਬੱਚਾ ਹੈਗਾ ਜੀ ਇਹਦਾ?
ਬੱਚਾ ਉਹ ਵੀਰ ਜੀ, ਮਹੀਨੇ ਦਾ ਬੱਚਾ ਜੀ।
ਹਾਂ, ਮਹੀਨੇ ਦਾ ਬੱਚਾ। ਵੱਛਾ ਕਿ ਵੱਛੀ ਜੀ?
ਵੱਛਾ ਹਰਪ੍ਰੀਤ ਭਾਜੀ।
ਠੀਕ ਹੈ ਜੀ। ਉੱਪਰ ਵੀ ਹੋ ਸਕਦਾ ਜੇ, ਬਾਕੀ ਆਪਣੀ ਸਮਝ ਨਾਲ ਵੇਖ ਲੇ ਕੋਈ।
ਵੀਰ ਜੀ, ਮਹੀਨੇ ਦਾ ਗਿਣ ਲਿਆ ਕੋਈ ਵੀਰ ਭਰਾ, ਡੇਢ ਦਾ ਗਿਣ ਲਿਆ, ਜੋ ਅੱਖਾਂ ਦੇ ਸਾਹਮਣੇ ਆ।
ਤੇ ਦੁੱਧ 8 ਕਿਲੋ ਹੈਗਾ ਨਾ?
ਦੁੱਧ 8 ਕਿਲੋ ਮੌਕੇ ਤੇ ਤਿਆਰ ਹਰਪ੍ਰੀਤ
ਤੋਰੋ ਭਾਜੀ। ਹਾਂ ਫਿਰ ਇਹਨੂੰ ਵੀ ਇੱਕ ਵਾਰੀ, ਇਹਦੇ ਥਣ ਦੇਖ ਸਕਦੇ ਲਾਗੇ ਤੋਂ।
ਇਹ ਵੀਰ ਜੀ ਉਦਾਂ ਡਰਦੀ ਆ ਹਰਪ੍ਰੀਤ ਭਾਜੀ, ਆ ਵੇਖੋ ਉਦਾਂ ਕਰਦੀ ਆ।
ਕੋਈ ਨਹੀਂ, ਤੋਰ ਠੀਕ ਹੈ ਜੀ।
ਲੱਗਿਆ ਨਹੀਂ ਹਿਲਦੀ।
ਬਾਕੀ ਇੱਥੇ ਆ ਕੇ ਆਪਣੀ ਸਮਝ ਨਾਲ ਵੇਖੋ, ਪਸੰਦ ਕਰੋ ਚੰਗੀ ਤਰ੍ਹਾਂ, ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ। ਜਿਹੜਾ ਕਿਸੇ ਵੀਰ ਨੂੰ ਚੰਗਾ ਲੱਗਦਾ ਉਹੀ ਪਸ਼ੂ ਖੜਿਆ ਕਰੋ।
ਇਹ ਤਾਂ ਆਫਰ ਜਿਹਾ ਪਾਉਣਾ ਭਾਜੀ ਆਪਾਂ।
ਅੱਛਾ।
ਮੌਕੇ ਦੇ ਮਗਰ।
ਇਹ ਆਫਰ ਹੀ ਹੈਗੇ।
ਆਫਰ ਹੀ ਆ, ਕੋਈ ਵੀਰ ਭਰਾ ਥੋੜੇ ਦੁੱਧ ਵਾਲਾ ਵੀ ਹੁੰਦਾ ਵਾ, ਥੋੜੀ ਗੁੰਜਾਇਸ਼ ਵਾਲਾ ਵੀ।
ਠੀਕ ਹੈ ਜੀ।
ਹਾਂਜੀ, ਕਿਉਂ ਦੁਕਾਨਦਾਰੀ ਬਟਾਰੀਓਂ ਖਾਲੀ ਨਹੀਂ ਕਿਸੇ ਨੂੰ ਮੋੜਨਾ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਰੱਖਣਾ ਵੀਰ ਜੀ ਮੁੱਲ ਫਿਰ ਆਪਾਂ?
ਹਰਪਾ ਭਾਜੀ, ਕੋਈ 30 ਨਹੀਂ, ਕੋਈ 32 ਨਹੀਂ ਕਰਨਾ।
ਅੱਛਾ।
27,000 ਚੋਂ ਮਾਣ ਤਾਣ।
ਕਿੰਨਾ?
25 ਦੀ।
25 ਦੀ?
ਭਾਈ, 1000 ਹੋਰ ਛੱਡ ਦਾਂਗੇ।
1000 ਹੋਰ ਛੱਡ ਦਾਂਗੇ। ਭਾਜੀ ਦੀ ਆਵਾਜ਼ ਆ ਗਈ, 1000 ਹੋਰ ਛੱਡ ਦਾਂਗੇ।
ਛੱਡ ਦਾਂਗੇ, ਕੋਈ ਗੱਲ ਨਹੀਂ ਹਰਪ੍ਰੀਤ ਭਾਜੀ।
24,000 ਦੀ।
24 ਹਾਰ ਨਾ 23 ਦੀ।
ਅੱਛਾ।
ਉਹ ਚੋਂ 200 ਛੋੜ।
ਠੀਕ ਹੈ ਜੀ।
ਹਾਂ, ਮੌਕੇ ਤੇ।
ਠੀਕ ਹੈ ਜੀ।
8 ਲੀਟਰ ਦੁੱਧ ਕੋਈ ਵੀਰ ਭਰਾ ਆਪਣੇ ਘਰ ਚੋ ਕੇ ਲੈ ਜੇ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਗੱਭਣ ਗਾਂ ਆਪਣੀ ਕੋਈ ਵੀਰ ਭਰਾ ਪਾਸ ਕਰਕੇ ਖੜੇ।
ਤੇ ਸੂਈਆਂ ਚਵਾਈ ਕਰਕੇ ਖੜੇ।
ਸੂਈਆਂ ਚਵਾਈ ਕਰਕੇ ਵੀ ਦੋ ਟਾਈਮ ਕੋਈ ਵੀਰ ਭਰਾ ਚੋ ਕੇ ਖੜੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਨਾਲ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।